ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਉਹ ਤੇਰੀ ਹੈਪੀ ਉੱਤੇ ਧਰ ਦਿੱਤਾ ਪੈਰ।
ਵਿਆਹ ਮੌਕੇ ਡੀਜੇ ਤੇ ਚੱਲੇ ਕਿਸਾਨੀ ਸੰਘਰਸ਼ ਨਾਲ ਜੁੜੇ ਗਾਣੇ।
ਕਿਸਾਨ ਮਜ਼ਦੂਰ ਏਕਤਾ।
ਬੇਟੀ ਦੇ ਪਿਤਾ ਨੇ ਖੁਦ ਕਹਿ ਕੇ ਚਲਾਏ ਇਹ ਗੀਤ।
ਮੇਰੀ ਬੇਟੀ ਦਾ ਵਿਆਹ ਅੱਜ, ਅਸੀਂ ਡੀਜੇ ਤੇ ਸਿਰਫ ਕਿਸਾਨੀ ਗਾਣੇ ਲਾਏ ਨੇ, ਅਸੀਂ ਹੋਰ ਕੋਈ ਗਾਣਾ ਨਹੀਂ ਲਾਇਆ। ਜੇ ਅਸੀਂ ਅੰਨਦਾਤਾ ਨਾਲੇ ਵੈਰ ਪਾਵਾਂਗੇ ਤਾਂ ਸਾਨੂੰ ਅੰਨ ਕਿੱਥੋਂ ਮਿਲੇਗਾ?
ਕਿਹਾ, ਕੇਂਦਰ ਸਰਕਾਰ ਖਿਲਾਫ ਜੰਗ ਜਿੱਤਾਂਗੇ ਜ਼ਰੂਰ। ਕਿਸਾਨੀ ਅੰਦੋਲਨ ਦੋ ਸ਼ੁਰੂ ਹੋ ਚੁੱਕਿਆ, ਜਿੱਥੇ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਨੂੰ ਸਮਰਥਨ ਮਿਲ ਰਿਹਾ। ਵੱਖੋ ਵੱਖਰੀਆਂ ਜਥੇਬੰਦੀਆਂ ਆ ਕੇ ਪ੍ਰਦਰਸ਼ਨ ਕਰ ਰਹੀਆਂ ਨੇ। ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਹਾਲਾਂਕਿ ਹੋਰ ਵੀ ਕਈ ਰਾਜਾਂ ਦੇ ਵਿੱਚ ਕਿਸਾਨਾਂ ਦਾ ਸਮਰਥਨ ਕਰਨ ਦੇ ਲਈ ਲੋਕ ਉਤਰੇ ਹੋਏ ਨੇ। ਤਾਂ ਉੱਥੇ ਹੀ ਲੋਕ ਵਿਆਹਾਂ ਦੇ ਵਿੱਚ ਕਿਸਾਨੀ ਗਾਣੇ ਚਲਾ ਰਹੇ ਨੇ ਤੇ ਨਾਅਰੇ ਲਗਾ ਰਹੇ ਨੇ। ਇਸ ਤਰ੍ਹਾਂ ਜਾਪਦਾ ਕਿ ਜਿਵੇਂ ਪਹਿਲਾਂ ਦੀ ਤਰ੍ਹਾਂ ਲੋਕਾਂ ਦੇ ਵਿੱਚ ਜੋਸ਼ ਬਰਕਰਾਰ ਹੋ ਗਿਆ। ਤਾਂ ਉੱਥੇ ਮੁਸਲਿਮ ਪਰਿਵਾਰ ਦੇ ਨਾਲ ਸੰਬੰਧਿਤ ਇੱਕ ਲੜਕੀ ਦਾ ਵਿਆਹ ਸੀ, ਜਿੱਥੇ ਉਸਦੇ ਪਿਤਾ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਸਾਰੇ ਵਿਆਹ ਸਮਾਗਮ 'ਚ ਡੀਜੇ ਤੇ ਕਿਸਾਨੀ ਗਾਣੇ ਹੀ ਚਲਾਏ ਜਾ ਰਹੇ ਨੇ, ਕਿਉਂਕਿ ਅਸੀਂ ਕਿਸਾਨ ਅੰਨਦਾਤਾ ਹੈ, ਤਾਂ ਅਸੀਂ ਇਸ ਲਈ ਕਿਸਾਨਾਂ ਦੇ ਨਾਲ ਹਾਂ। ਤਾਂ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ, ਖੁਸ਼ੀ ਦੇ ਮੌਕਿਆਂ ਦੇ ਵਿੱਚ ਵੀ ਕਿਸਾਨਾਂ ਨੂੰ ਖੂਬ ਸਮਰਥਨ ਮਿਲ ਰਿਹਾ ਹੈ। ਪੰਜਾਬ ਦੇ ਲੋਕ ਕੇਂਦਰ ਖਿਲਾਫ ਜੰਗ ਲੜਨ ਦੇ ਲਈ ਤਿਆਰ ਨੇ। ਸਮਰਾਲਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ।
ਦੇਖੋ ਜੀ, ਜਦੋਂ ਅਸੀਂ ਕੋਈ ਵੀ ਜੰਗ ਜਿੱਤਣੀ ਹੋਵੇ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਕਿਸਾਨਾਂ ਨੇ ਕਿਸੇ ਆਮ ਬੰਦੇ ਨੂੰ, ਐਂਬੂਲੈਂਸ ਨੂੰ, ਬਰਾਤ ਨੂੰ ਜਾਂ ਕਿਸੇ ਆਮ ਬੰਦੇ ਨੂੰ ਕੋਈ ਉਹ ਨਹੀਂ ਕਰਦੇ। ਇਹ ਸਰਕਾਰ ਨਾਲ ਟੱਕਰ ਹੈ ਸਾਡੀ। ਅਸੀਂ ਵੀ ਇਸ ਚੀਜ਼ ਦਾ ਸਮਰਥਨ ਦਿੰਦੇ ਹਾਂ। ਮੇਰੀ ਬੇਟੀ ਦਾ ਵਿਆਹ ਅੱਜ, ਅਸੀਂ ਡੀਜੇ ਤੇ ਸਿਰਫ ਕਿਸਾਨੀ ਗਾਣੇ ਲਾਏ ਨੇ, ਅਸੀਂ ਹੋਰ ਕੋਈ ਗਾਣਾ ਨਹੀਂ ਲਾਇਆ। ਜੇ ਅਸੀਂ ਅੰਨਦਾਤਾ ਨਾਲੇ ਵੈਰ ਪਾਵਾਂਗੇ ਤਾਂ ਸਾਨੂੰ ਅੰਨ ਕਿੱਥੋਂ ਮਿਲੇਗਾ? ਕਿਸਾਨ ਹੈ, ਉਹ ਸਾਡਾ ਅੰਨਦਾਤਾ ਹੈ। ਇਹ ਸਰਕਾਰਾਂ ਵੀ ਕਹਿੰਦੀਆਂ ਨੇ, ਪਰ ਸਰਕਾਰਾਂ ਨਾਅਰਾ ਜ਼ਰੂਰ ਮਾਰਦੀਆਂ ਨੇ, ਪਰ ਨਾਲ ਹੀ ਛੁਰਾ ਮਾਰਦੀਆਂ ਨੇ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ, ਝੁਕੇ, ਕਿਸਾਨਾਂ ਦਾ ਜੋ ਵੀ ਮਸਲਾ ਉਹਨੂੰ ਹੱਲ ਕਰੇ ਔਰ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਅੱਗੇ ਤੋਂ ਸੇਧ ਮਿਲੇ ਕਿ ਉਹ ਇਸ ਸੰਘਰਸ਼ 'ਚ ਦੁਬਾਰਾ ਨਾ ਪੈ ਸਕਣ। ਵੀ ਸਰਕਾਰਾਂ ਨੇ ਜਿਹੜੀਆਂ ਸਾਡੀਆਂ ਆਵਾਮ ਦੀਆਂ ਗੱਲਾਂ ਸੁਣਦੀਆਂ ਨੇ, ਸਾਡੀ ਆਵਾਮ ਆ ਜਿਹੜੀ, ਸਾਡੀ ਜਨਤਾ ਇਹਦਾ ਦੁੱਖ ਸਮਝਦੀਆਂ ਨੇ, ਪਰ ਇਹ ਸਰਕਾਰ ਜਿਹੜੀ ਆਈ ਆ, ਇਹ ਜ਼ਾਲਮ ਸਰਕਾਰ ਆਈ ਆ, ਜਿਹਨੇ ਕਿਸੇ ਕਿਸਾਨ ਦਾ, ਕਿਸੇ ਗਰੀਬ ਦਾ ਕੋਈ ਦੁੱਖ ਨਹੀਂ ਸੁਣਿਆ।